ਉੱਤਰ ਪ੍ਰਦੇਸ਼ ਦੇ ਅਯੋਧਿਆ ਵਿੱਚ ਪੁਰ ਕਲੰਦਰ ਖੇਤਰ ਅਧੀਨ ਪ੍ਰਦਰਸਾ ਨਗਰ ਪੰਚਾਇਤ ਦੇ ਕਲਿਆਣ ਪ੍ਰਦਰਸਾ ਪਿੰਡ ਪਰਿਸ਼ਦ ਦੇ ਪਿੰਡ ਪਗਲਾ ਭਾਰੇ ਵਿੱਚ ਵੀਰਵਾਰ ਸ਼ਾਮ ਲਗਭਗ ਸਵਾ ਸੱਤ ਵਜੇ ਇੱਕ ਘਰ ਦੇ ਅੰਦਰ ਹੋਏ ਇੱਕ ਵੱਡੇ ਧਮਾਕੇ ਵਿੱਚ ਘਰ ਦੇ ਮਾਲਕ ਅਤੇ ਤਿੰਨ ਬੱਚਿਆਂ ਸਮੇਤ ਪੰਜ ਲੋਕਾਂ ਦੀ ਮੌਤ ਹੋ ਗਈ ਹੈ। ਸੜਕ ਕਿਨਾਰੇ ਨਿਕਲਿਆ ਸਥਿਤ ਘਰ ਵਿੱਚ ਧਮਾਕਾ ਇੰਨਾ ਭਿਆਨਕ ਅਤੇ ਸ਼ਕਤੀਸ਼ਾਲੀ ਸੀ ਕਿ ਦੂਰ ਦੁਰਾਡੇ ਸਥਿਤ ਘਰਾਂ ਦੀਆਂ ਖਿੜਕੀਆਂ ਅਤੇ ਦਰਵਾਜ਼ੇ ਇਸ ਦੀ ਆਵਾਜ਼ ਨਾਲ ਹਿੱਲ ਗਏ। ਲੋਕਾਂ ਨੇ ਧਮਾਕੇ ਦੀ ਆਵਾਜ਼ ਲਗਭਗ ਇੱਕ ਕਿਲੋਮੀਟਰ ਤੱਕ ਸੁਣੀ। ਕੁਝ ਹੀ ਸਮੇਂ ਵਿੱਚ ਸੈਂਕੜੇ ਲੋਕ ਮੌਕੇ ਤੇ ਇਕੱਠੇ ਹੋ ਗਏ। ਸੂਚਨਾ ਮਿਲਦੇ ਹੀ ਸੀਨੀਅਰ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚ ਗਏ। ਦੋ ਜੇਸੀਬੀ, ਤਿੰਨ ਫਾਇਰ ਬ੍ਰਿਗੇਡ ਗੱਡੀਆਂ, ਐਸਡੀਆਰਐਫ ਫੋਰੈਂਸਿਕ ਟੀਮ, ਛੇ ਐਂਬੂਲੈਂਸਾਂ ਅਤੇ ਡੌਗ ਸਕੁਐਡ ਲੈ ਕੇ ਉੱਥੇ ਪਹੁੰਚ ਗਏ। ਪਿੰਡ ਵਾਸੀ ਅਤੇ ਬਚਾਅ ਟੀਮਾਂ ਦੇਰ ਰਾਤ ਤੱਕ ਘਰ ਦਾ ਮਲਬਾ ਸਾਫ਼ ਕਰਨ ਲਈ ਮੌਕੇ ਤੇ ਇਕੱਠੀਆਂ ਹੋ ਗਈਆਂ। ਧਮਾਕੇ ਦੇ ਭਿਆਨਕ ਆਵਾਜ਼ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਘਰ ਦੇ ਮਾਲਕ ਦੀ ਲਾਸ਼ ਵੀਹ ਮੀਟਰ ਦੂਰ ਡਿੱਗੀ ਪਈ ਹੋਈ ਸੀ। ਸਿਰਫ ਘਰ ਦੇ ਥੰਮ੍ਹ ਅਤੇ ਮਲਬਾ ਹੀ ਰਹਿ ਗਿਆ। ਦੋਵੇਂ ਲਾਸ਼ਾਂ ਪੂਰੀ ਤਰੀਕੇ ਨਾਲ ਸੜ ਗਈਆਂ ਹਨ। ਹਰ ਕੋਈ ਜਿੱਥੇ ਵੀ ਸੀ, ਘਟਨਾ ਸਥਾਨ ਵੱਲ ਭੱਜਿਆ। ਹਰ ਪਾਸੇ ਚੀਕ ਚਿਹਾੜੇ ਦਾ ਮਾਹੌਲ ਸੀ। ਸੂਚਨਾ ਮਿਲਦੇ ਹੀ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਗੱਡੀਆਂ ਮੌਕੇ ਤੇ ਪਹੁੰਚਣਾ ਸ਼ੁਰੂ ਹੋ ਗਈਆਂ। ਕਾਬਿਲੇ ਗੌਰ ਗੱਲ ਹੈ ਕਿ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪਗਲਾਬਾੜੀ ਪਿੰਡ ਵਿੱਚ ਉਸੇ ਰਾਜਕੁਮਾਰ ਗੁਪਤਾ ਦੇ ਘਰ ਵਿੱਚ ਇੱਕ ਹੋਰ ਧਮਾਕਾ ਹੋਇਆ ਸੀ। ਦੋ ਮੰਜ਼ਿਲਾ ਘਰ ਪੂਰੀ ਤਰ੍ਹਾਂ ਮਲਬੇ ਵਿੱਚ ਤਬਦੀਲ ਹੋ ਗਿਆ ਸੀ।